प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਗਿੱਦੜਬਾਹਾ ਹਲਕੇ ਨੂੰ ਨਸ਼ਾ ਮੁਕਤ ਕਰਨ ਦੇ ਉਦੇਸ਼ ਨਾਲ ਐਮਐਲਏ ਹਰਦੀਪ ਸਿੰਘ ਡਿੰਪੀ ਢਿੱਲੋਂ ਵੱਲੋਂ ਜਿੱਥੇ ਨਸ਼ੇ ਦੇ ਸੌਦਾਗਰਾਂ ਨੂੰ ਆਪਣਾ ਕਾਰੋਬਾਰ ਬੰਦ ਕਰਨ ਦੀ ਸਖਤ ਤਾੜਨਾ ਦਿੱਤੀ ਗਈ, ਉੱਥੇ ਹੀ ਸਿਮਰਨ ਫਾਊਂਡੇਸ਼ਨ ਦੇ ਪ੍ਰਧਾਨ ਅਤੇ ਯੁਵਾ ਆਗੂ ਅਭੈ ਸਿੰਘ ਢਿੱਲੋਂ ਨੇ ਨਸ਼ੇ ਦੀ ਦਲਦਲ ਵਿੱਚ ਫਸੇ ਨੌਜਵਾਨਾਂ ਦੇ ਇਲਾਜ ਲਈ ਨਸ਼ਾ ਛੁਡਾਊ ਸੈਂਟਰ ਸਥਾਪਿਤ ਕਰਨ ਸੰਬੰਧੀ ਅੱਜ ਸਿਵਲ ਹਸਪਤਾਲ ਗਿੱਦੜਬਾਹਾ ਵਿਖੇ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਨਾਲ ਅਹਿਮ ਮੀਟਿੰਗ ਕੀਤੀ, ਜਿਸ ਮੌਕੇ ਐਸਐਮਓ ਡਾਕਟਰ ਰਸ਼ਮੀ ਚਾਵਲਾ ਵੀ ਮੌਜੂਦ ਸਨ। ਇਸ ਮੌਕੇ ਨਸ਼ਾ ਛੁਡਾਊ ਸੈਂਟਰ ਸਥਾਪਿਤ ਕਰਨ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਨਸ਼ਾ ਛੁਡਾਊ ਸੈਂਟਰ ਸਥਾਪਿਤ ਕਰਨ ਸੰਬੰਧੀ ਹਸਪਤਾਲ ਵਿਖੇ ਜਗ੍ਹਾ ਦਾ ਜਾਇਜ਼ਾ ਲਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਸਿਮਰਨ ਫਾਊਂਡੇਸ਼ਨ ਦੇ ਪ੍ਰਧਾਨ ਅਤੇ ਯੁਵਾ ਆਗੂ ਅਭੈ ਸਿੰਘ ਢਿੱਲੋਂ ਨੇ ਦੱਸਿਆ ਕਿ ਗਿੱਦੜਬਾਹਾ ਹਲਕੇ ਵਿੱਚੋਂ ਨਸ਼ੇ ਦੇ ਕੋਹੜ ਨੂੰ ਜੜ੍ਹ ਤੋਂ ਖਤਮ ਕਰਨ ਲਈ ਐਮਐਲਏ ਹਰਦੀਪ ਸਿੰਘ ਡਿੰਪੀ ਢਿੱਲੋਂ ਵੱਲੋਂ ਨਸ਼ੇ ਦੇ ਸੌਦਾਗਰਾਂ ਨੂੰ ਆਪਣਾ ਨਸ਼ੇ ਦਾ ਧੰਦਾ ਬੰਦ ਕਰਨ ਲਈ ਸਖਤ ਚੇਤਾਵਨੀ ਦਿੱਤੀ ਗਈ ਹੈ ਅਤੇ ਜੇਕਰ ਕੋਈ ਨਸ਼ੇ ਦਾ ਧੰਦਾ ਕਰਦਾ ਪਾਇਆ ਗਿਆ ਤਾਂ ਉਸ ਖਿਲਾਫ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ, ਜਦੋਂ ਕਿ ਇਸ ਮਾਮਲੇ ਸੰਬੰਧੀ ਕਿਸੇ ਦੀ ਵੀ ਸਿਫਾਰਿਸ਼ ਮੰਨਣਯੋਗ ਨਹੀਂ ਹੋਵੇਗੀ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਨਸ਼ਾ ਪੀੜਿਤ ਨੌਜਵਾਨਾਂ ਦੇ ਇਲਾਜ ਲਈ ਸਿਵਲ ਹਸਪਤਾਲ ਗਿੱਦੜਬਾਹਾ ਵਿਖੇ ਨਸ਼ਾ ਛੁਡਾਊ ਸੈਂਟਰ ਸਥਾਪਿਤ ਕਰਨ ਸੰਬੰਧੀ ਲੋੜੀਂਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਕਰੀਬ ਦੋ ਮਹੀਨਿਆਂ ਤੱਕ ਸ਼ੁਰੂ ਹੋਣ ਦੀ ਸੰਭਾਵਨਾ ਹੈ। ਉਹਨਾਂ ਸਮੂਹ ਸਮਾਜ ਸੇਵੀ ਸੰਸਥਾਵਾਂ ਨੂੰ ਵੱਧ ਤੋਂ ਵੱਧ ਸਹਿਯੋਗ ਕਰਨ ਦੀ ਅਪੀਲ ਕੀਤੀ ਤਾਂ ਜੋ ਨਸ਼ਾ ਪੀੜਿਤ ਨੌਜਵਾਨਾਂ ਦਾ ਇਲਾਜ ਕਰਵਾ ਕੇ ਉਹਨਾਂ ਨੂੰ ਸਮਾਜ ਦੀ ਮੁੱਖ ਧਾਰਾ ਨਾਲ ਜੋੜਿਆ ਜਾ ਸਕੇ। ਇਸ ਮੌਕੇ ਸਮਾਜ ਸੇਵੀ ਸੰਸਥਾਵਾਂ ਦੇ ਕੋਆਰਡੀਨੇਟਰ ਬਬਲੂ ਜੁਨੇਜਾ ਨੇ ਯੁਵਾ ਆਗੂ ਅਭੈ ਸਿੰਘ ਢਿੱਲੋਂ ਦੇ ਉਪਰਾਲੇ ਦੀ ਸ਼ਲਾਘਾ ਕਰਦੇ ਸਮੂਹ ਸਮਾਜ ਸੇਵੀ ਸੰਸਥਾਵਾਂ ਵੱਲੋਂ ਭਰਪੂਰ ਸਹਿਯੋਗ ਦੇਣ ਦਾ ਭਰੋਸਾ ਦਿੱਤਾ।
ਸਰ, ਅੱਜ ਨਸ਼ਾ ਛੁਡਾਊ ਕੇਂਦਰ ਸੰਬੰਧੀ ਮੀਟਿੰਗ ਕੀਤੀ ਹੈਗੀ ਹੈ ਸੰਸਥਾਵਾਂ ਨੂੰ ਨਾਲ ਲੈ ਕੇ ਹੈਲਥ ਡਿਪਾਰਟਮੈਂਟ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਗੁਪਤਾ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਬੇਨਤੀ ਕੀਤੀ ਸੀ ਸਾਰੇ ਜਿੰਨੀਆਂ ਸੰਸਥਾਵਾਂ ਨੇ, ਸਮਾਜ ਸੇਵੀ ਸੰਸਥਾਵਾਂ, ਐਨਜੀਓ ਗਿੱਦੜਬਾਹਾ ਦੀਆਂ, ਤੇ ਮੇਰੇ ਸਾਰੇ ਤਾਏ ਚਾਚੇ ਨਾਲ ਖੜੇ ਆ ਤੇ ਇਹਨਾਂ ਨੇ ਆ ਕੇ ਸ਼ਿਰਕਤ ਕੀਤੀ। ਮੈਂ ਇਹਨਾਂ ਦਾ ਸਪੈਸ਼ਲੀ ਬੜਾ ਧੰਨਵਾਦੀ ਹਾਂ। ਐਮਐਲਏ ਸਾਹਿਬ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ ਨੇ ਮੈਨੂੰ ਹੁਕਮ ਲਾਇਆ ਸੀ ਕਿ ਬੇਟਾ, ਉੱਥੇ ਜਾਓ ਤੇ ਸਾਰੇ ਚੀਜ਼ ਦਾ ਜਾਇਜ਼ਾ ਲਿਆਓ। ਪੰਜਾਬ ਸਰਕਾਰ ਵੱਲੋਂ ਗਿੱਦੜਬਾਹਾ ਅੰਦਰ ਅਸੀਂ ਡੀ ਐਡਿਕਸ਼ਨ ਸੈਂਟਰ ਖੋਲ ਰਹੇ ਹਾਂ। ਜਿੰਨਾ ਨਸ਼ਾ ਵਧਿਆ, ਨਸ਼ੇ ਤੋਂ ਲੋਕਾਂ ਨੂੰ ਦੂਰ ਕਰਦੇ ਨਾਲ ਨਾਲ ਅਸੀਂ ਉਹਨਾਂ ਨੂੰ ਟਰੀਟ ਵੀ ਕਰਨਾ ਚਾਹੁੰਦੇ ਹਾਂ, ਕਰੈਕਸ਼ਨ ਸੈਂਟਰ ਵੀ ਬਣਾਉਣਾ ਚਾਹੁੰਦੇ ਹਾਂ, ਜੋ ਕਿ ਕੁਝ ਦਿਨਾਂ ਅੰਦਰ, ਬੜੀ ਖੁਸ਼ੀ ਹੈ ਮੈਨੂੰ ਦੱਸਦੇ ਹੋਏ ਕਿ ਆਪਾਂ ਇੱਥੇ ਸਟਾਫ ਵੀ ਇੱਕ ਵੱਖਰਾ ਵਿੰਗ ਡੀ ਐਡਿਕਸ਼ਨ ਸੈਂਟਰ ਦਾ ਗਿੱਦੜਬਾਹਾ ਅੰਦਰ ਨਵਾਂ ਖੋਲਿਆ ਜਾਊਗਾ। ਉਸ ਤੋਂ ਇਲਾਵਾ ਇੱਥੇ ਸਾਡੇ ਐਨਜੀਓਜ਼ ਵੱਲੋਂ ਇੱਕ ਸੰਸਥਾ ਚਲਾਈ ਜਾਂਦੀ ਸੀ ਲੰਗਰ ਵਾਸਤੇ, ਉਹ ਕਿਸੇ ਕਾਰਨਾਂ ਕਰਕੇ ਅਹ, ਬੰਦ ਪਈ ਸੀ। ਅਸੀਂ ਉਹ ਲੰਗਰ ਚੈੱਕ ਕੀਤਾ, ਰਿਪੇਅਰ ਕਰਾਂਗੇ। ਚਾਹ, ਦੁੱਧ, ਲੰਗਰ ਪਾਣੀ ਮਰੀਜ਼ਾਂ ਵਾਸਤੇ ਸਾਰੇ ਕਾਸੇ ਲਈ ਉਹ ਦੁਬਾਰਾ ਸ਼ੁਰੂ ਕਰਕੇ ਗਏ ਆ। ਸਾਰਿਆਂ ਦੇ ਸਹਿਯੋਗ ਨਾਲ ਅੱਜ ਅਸੀਂ ਆਏ ਆ ਤੇ ਅੱਜ ਮੈਂ ਬਤੌਰ ਸਿਮਰਨ ਫਾਊਂਡੇਸ਼ਨ ਮੈਨੇਜ ਕਰਦਾ ਹੋਇਆ, ਉਹਨੂੰ ਹੈਡ ਕਰਦਾ ਹੋਇਆ, ਮੈਂ ਉਹਨਾਂ ਵੱਲੋਂ ਅਸੀਂ ਆਪਦੀ ਡਿਊਟੀਆਂ ਲਵਾਈਆਂ ਨੇ ਕਿ ਦੁੱਧ, ਚਾਹ, ਲੰਗਰ ਸਾਰਾ ਟਾਈਮ ਟੂ ਟਾਈਮ ਪਹੁੰਚੇ। ਜਿੰਨੀ ਅਸੀਂ ਮਦਦ ਕਰ ਸਕਦੇ ਹਾਂ, ਸੇਵਾ ਕਰ ਸਕਦੇ ਹਾਂ ਸਰਕਾਰੀ ਹਸਪਤਾਲ ਅੰਦਰ, ਉਹ ਕਰੀਏ। ਤੇ ਆਉਣ ਵਾਲੇ ਦਿਨਾਂ ਅੰਦਰ ਗਿੱਦੜਬਾਹਾ ਦੇ ਅੰਦਰ ਜਿਹੜਾ ਕ੍ਰਿਟੀਕਲ ਕੇਅਰ ਯੂਨਿਟ ਆ, ਉਸ ਤੋਂ ਵੀ ਪਹਿਲਾਂ ਐਮਐਲਏ ਸਾਹਿਬ ਨੇ ਮੰਤਰੀ ਸਾਹਿਬ ਨਾਲ ਗੱਲ ਕੀਤੀ ਹੈ, ਤਾਇਆ ਜੀ ਲੈ ਕੇ ਆਉਣਗੇ, ਇਨੌਗਰੇਟ ਕਰਾਂਗੇ। ਅਸੀਂ ਗਿੱਦੜਬਾਹਾ ਅੰਦਰ ਇੱਕ world class de addiction centre ਸਾਡੇ ਹਲਕੇ ਦੇ ਇਲਾਕੇ ਦੇ ਲੋਕਾਂ ਦੀ ਸੇਵਾ ਦੇ ਅੰਦਰ ਲੈ ਕੇ ਆਏ।
ਜਿਹੜਾ ਨਸ਼ਾ ਛੁਡਾਊ ਅਹ, ਸੈਂਟਰ ਬਣਾ ਰਹੇ ਹੈ, ਉਸ ਤੇ ਕਿੰਨਾ ਕੁ ਟਾਈਮ ਲੱਗਣ ਦੀ ਸੰਭਾਵਨਾ ਹੈ?
ਦੇਖੋ ਜੀ, ਹੁਣ ਸਰਕਾਰੀ ਕੰਮ ਆ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਨਵੇਂ ਸਾਲ ਤੋਂ ਬਾਅਦ ਬਾਅਦ ਜਨਵਰੀ ਫਰਵਰੀ ਤੱਕ ਉਹਨੂੰ ਚੱਲਦਾ ਕਰ ਲਈਏ। ਸਟਾਫ ਲੈ ਕੇ ਆਉਣਾ, ਵਿੰਗ ਅੰਦਰ ਰਿਪੇਅਰਿੰਗ ਵਗੈਰਾ ਹੋਣੀ ਹੈ, ਕਾਫੀ ਵੱਡਾ ਪ੍ਰੋਜੈਕਟ ਆ ਤੇ ਕੋਸ਼ਿਸ਼ ਆ ਕਿ ਮਹੀਨੇ ਦੋ ਮਹੀਨੇ ਅੰਦਰ ਅੰਦਰ ਅਸੀਂ ਚਲਾ ਕੇ ਤੁਹਾਡੇ ਸਾਰਿਆਂ ਮੂਹਰੇ ਅਫੀਸ਼ੀਅਲੀ ਇਨੌਗਰੇਟ ਕਰਕੇ ਤੁਹਾਨੂੰ ਸਾਰਿਆਂ ਨੂੰ ਦੱਸ ਦਿਆਂ।
ਨਸ਼ੇ ਦੇ ਸੌਦਾਗਰਾਂ ਨੂੰ ਤੇ ਜਿਹੜੇ ਨਸ਼ੇ ਨਾਲ ਅਹ, ਪੀੜਿਤ ਹੈਗੇ ਆ, ਅਹ, ਲੋਕ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਕੋਈ ਢਿੱਲ ਨਹੀਂ ਵਰਤੀ ਜਾਊਗੀ ਜੀ, ਨਾ ਕੋਈ ਸਿਫਾਰਿਸ਼ ਕੀਤੀ ਜਾਊਗੀ, ਨਾ ਬਖਸ਼ਿਆ ਜਾਊਗਾ, ਭਾਵੇਂ ਕੋਈ ਸਾਡਾ ਭਾਵੇਂ ਕਿਸੇ ਦਾ ਨਜ਼ਦੀਕੀ ਹੈ, ਪਰ ਜੇ ਕੋਈ ਨਸ਼ਾ ਵੇਚਦਾ, ਸਾਡੀ ਨੌਜਵਾਨੀ ਦਾ ਸੌਦਾ ਕਰਦਾ, ਤਾਂ ਉਹਨਾਂ ਨਾਲ ਕੋਈ ਢਿੱਲ ਨਹੀਂ ਵਰਤੀ ਜਾਊਗੀ। ਕਰੜੇ ਹੱਥੀਂ ਲਿਆ ਜਾਊਗਾ, ਭਾਵੇਂ ਉਹਦੀ ਕੋਈ ਸਿਫਾਰਿਸ਼ ਆਵੇ, ਭਾਵੇਂ ਉਹਦੇ ਮਗਰ ਵੋਟਾਂ ਹੋਣ, ਭਾਵੇਂ ਉਹਦੇ ਕੋਲੇ ਪੈਸਾ ਹੋਵੇ, ਮਗਰ ਜਿਹੜਾ ਇਨਸਾਨ ਗਿੱਦੜਬਾਹਾ ਅੰਦਰ ਨਸ਼ਾ ਵੇਚਦਾ, ਨੌਜਵਾਨਾਂ ਨੂੰ, ਬੱਚਿਆਂ ਨੂੰ ਨਸ਼ੇ ਵੱਲ ਲਾਉਂਦਾ, ਉਹਦੇ ਨਾਲ ਇੱਕ ਪੈਸਾ ਲਿਹਾਜ਼ ਨਹੀਂ ਕੀਤੀ ਜਾਊ।
ਬੋਲੋ ਜੀ, ਅੱਜ ਅਹ, ਨਸ਼ਾ ਛੁਡਾਊ ਅਹ, ਸੈਂਟਰ ਸੰਬੰਧੀ ਮੀਟਿੰਗ ਕੀਤੀ ਹੈਗੀ ਹੈ, ਅਭੈ ਢਿੱਲੋਂ ਜੀ ਵੀ ਆਏ ਸੀਗੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮਾਨਯੋਗ ਐਮਐਲਏ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ ਦੇ ਦੂਰਅੰਦੇਸ਼ੀ ਸੋਚ ਦੇ ਨਾਲ ਸਿਮਰਨ ਫਾਊਂਡੇਸ਼ਨ ਦੇ ਪ੍ਰਧਾਨ ਅਭੈ ਢਿੱਲੋਂ ਜੀ ਵੱਲੋਂ ਅੱਜ ਇੱਕ ਛੋਟੀ ਜਿਹੀ ਸਮਾਜ ਸੇਵੀ ਸੰਸਥਾਵਾਂ ਦੀ ਸਿਵਲ ਹਸਪੀਟਲ ਗਿੱਦੜਬਾਹਾ ਵਿੱਚ ਡੀ ਐਡਿਕਸ਼ਨ ਸੰਬੰਧੀ ਇੱਕ ਮੀਟਿੰਗ ਰੱਖੀ ਗਈ ਸੀ, ਜਿੱਥੇ ਸਾਰੀਆਂ ਸੰਸਥਾਵਾਂ ਦੇ ਅਹੁਦੇਦਾਰ ਅਤੇ ਮੈਂਬਰ ਸਾਹਿਬਾਨ ਪਹੁੰਚੇ। ਇਸ ਮੌਕੇ ਤੇ ਜਿਹੜੀ ਵਿੰਗ ਦੇ ਅੰਦਰ ਡੀ ਐਡਿਕਸ਼ਨ ਸੈਂਟਰ ਬਣਾਉਣਾ ਹੈ, ਉਹਦਾ ਦੌਰਾ ਕੀਤਾ ਗਿਆ ਅਤੇ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਵੱਲੋਂ ਹੈਲਥ ਡਿਪਾਰਟਮੈਂਟ ਦੇ ਸਹਿਯੋਗ ਦੇ ਨਾਲ ਜੋ ਨਸ਼ਾ ਛੁਡਾਊ ਕੇਂਦਰ ਸ਼ੁਰੂ ਹੋ ਰਿਹਾ, ਉਸ ਸੰਬੰਧੀ ਰੂਪਰੇਖਾ ਸੰਬੰਧੀ ਵਿਚਾਰ ਵਿਮਰਸ਼ ਕੀਤੇ ਗਏ ਅਤੇ ਸਾਰੀਆਂ ਸੰਸਥਾਵਾਂ ਨੇ ਇਸ ਨੇਕ ਕਾਰਜ ਲਈ ਪੂਰਨ ਸਹਿਯੋਗ ਦਾ ਭਰੋਸਾ ਦਿੱਤਾ ਅਤੇ ਇਸ ਦੇ ਨਾਲ ਹੀ ਜੋ ਆਲਰੇਡੀ ਇੱਥੇ ਮਰੀਜ਼ ਹਨ, ਉਹਨਾਂ ਦੇ ਚਾਹ ਲਈ, ਲੰਗਰ ਲਈ ਸਾਰੇ ਪ੍ਰਬੰਧ, ਢੁਕਵੇਂ ਪ੍ਰਬੰਧ ਕਰਨ ਸੰਬੰਧੀ ਵੀ ਵਿਚਾਰ ਵਟਾਂਦਰਾ ਹੋਈਆਂ। ਸਾਰੀਆਂ ਸੰਸਥਾਵਾਂ ਮਾਨਯੋਗ ਐਮਐਲਏ ਡਿੰਪੀ ਢਿੱਲੋਂ ਜੀ ਅਤੇ ਹੈਲਥ ਡਿਪਾਰਟਮੈਂਟ ਨੂੰ ਵਿਸ਼ਵਾਸ ਦਿਵਾਉਂਦੀਆਂ ਕਿ ਜਿੱਥੇ ਕਿਤੇ ਵੀ ਇਸ ਨੇਕ ਕਾਰਜ ਲਈ ਸਾਡੀਆਂ ਸੰਸਥਾਵਾਂ ਦੀ ਜ਼ਰੂਰਤ ਹੋਵੇਗੀ, ਅਸੀਂ ਤਨੋਂ ਮਨੋਂ ਧਨੋਂ ਸਾਰੀਆਂ ਸੰਸਥਾਵਾਂ ਤੁਹਾਡੇ ਨਾਲ ਹਾਂ।
Giddarbaha से पत्रकार गोविंद गुप्ता की रिपोर्ट।